ਉਹ Amritpal ਦੇ ਪਰਿਵਾਰ ਅਤੇ Amritpal ਦੇ ਸਾਥੀਆਂ ਦੇ ਪਰਿਵਾਰਾਂ ਵੱਲੋਂ ਪਰਿਵਾਰਾਂ ਵੱਲੋਂ ਲਗਾਤਾਰ ਭੁੱਖ ਹੜਤਾਲ ਅ, ਕੀਤੀ ਗਈ ਹੈ ਤੇ ਅੱਜ ਤੀਜੇ ਦਿਨ 'ਚ ਇਸ ਦੀ ਸ਼ੁਰੂਆਤ ਹੋ ਚੁੱਕੀ ਹੈ। ਸੋ ਹੈਰੀਟੇਜ ਸਟਰੀਟ ਤੇ ਅਸੀਂ ਖੜੇ ਹਾਂ, ਜਿਸ ਜਗ੍ਹਾ ਤੇ Amritpal ਦੇ ਪਰਿਵਾਰ ਅ, ਦੇ ਅਤੇ ਉਸਦੇ ਸਾਥੀਆਂ ਦੇ ਪਰਿਵਾਰਾਂ ਵੱਲੋਂ ਲਗਾਤਾਰ ਭੁੱਖ ਹੜਤਾਲ ਕੀਤੀ ਜਾ ਰਹੀ ਹੈ। ਤੇ ਸਭ ਤੋਂ ਪਹਿਲਾਂ ਜਿਹੜਾ ਬੈਨਰ ਇਸ ਜਗ੍ਹਾ ਤੇ ਲੱਗਾ ਹੈ, ਉਹ ਤੁਹਾਨੂੰ ਦਿਖਾਉਂਦੇ ਆ। ਇਹ ਕੌਮ ਹੈ ਮਰਦ ਦਲੇਰਾਂ ਦੀ, ਜੋ ਤੇਰੇ ਤੋੜਿਆ ਨਹੀਂ ਟੁੱਟਣੀ, ਇਸ ਦੇ ਲਹੂ ਚ ਗੁੜਤੀ ਗੁਰੂਆਂ ਦੀ, ਜੋ ਪੀੜ੍ਹੀਆਂ ਤੀਕਰ ਨਹੀਂ ਮੁੱਕਣੀ। ਸੋ ਇਹ ਬੈਨਰ ਜ਼ਰੂਰ ਲੱਗਿਆ ਹੋਇਆ ਤੇ ਉਸਦੇ ਪਰਿਵਾਰ ਨਾਲ ਵੀ ਗੱਲ ਕਰਾਂਗੇ ਕਿ ਅੱਜ ਤੀਸਰਾ ਦਿਨ ਇਸ ਭੁੱਖ ਹੜਤਾਲ ਦੀ ਅ, ਅ, ਇਸ ਦੀ ਸ਼ੁਰੂਆਤ ਕੀਤੀ ਗਈ ਸੀ। ਪ੍ਰਸ਼ਾਸਨ ਦੀ ਮੀਟਿੰਗ ਤੋਂ ਬਾਅਦ ਇਸ ਦੀ ਸ਼ੁਰੂ- ਸ਼ੁਰੂਆਤ ਹੋਈ ਸੀ ਤੇ ਅੱਜ ਤੀਸਰੇ ਦਿਨ 'ਚ ਜਿਹੜੀ ਸ਼ਾਮਿਲ ਹੋ ਚੁੱਕੀ ਹੈ ਭੁੱਖ ਹੜਤਾਲ। ਲਗਾਤਾਰ ਦਿਨ ਰਾਤ ਧਰਨਾ Amritpal ਅਤੇ ਉਸਦੇ ਸਾਥੀਆਂ ਦੇ ਪਰਿਵਾਰਾਂ ਵੱਲੋਂ ਲਗਾਤਾਰ ਜਿਹੜਾ ਧਰਨਾ ਲਗਾਇਆ ਗਿਆ ਹੈ, ਹੈਰੀਟੇਜ ਸਟਰੀਟ ਤੇ ਹੀ ਧਰਨਾ ਲਗਾਇਆ ਗਿਆ। ਸੋ ਉਹਨਾਂ ਦੀ ਮਾਤਾ ਜੀ ਨਾਲ ਅਹ, ਗੱਲ ਕਰਾਂਗੇ। ਇਹ ਮਾਤਾ ਜੀ, ਅੱਜ ਤੀਸਰੇ ਦਿਨ ਦੇ ਵਿੱਚ ਇਸ ਦੀ ਸ਼ੁਰੂਆਤ ਹੋਈ ਹੈ, ਪ੍ਰਸ਼ਾਸਨ ਨਾਲ ਮੀਟਿੰਗ ਵੀ ਹੋਈ ਸੀ ਤੁਹਾਡੀ, ਲੇਕਿਨ ਕੋਈ ਗੱਲ ਦੀ ਸਹਿਮਤੀ ਨਹੀਂ ਹੋਈ। ਕੀ ਹੁਣ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੇ ਤੱਕ ਪਹੁੰਚ ਕਰ ਰਹੇ ਹੈ?
ਅਜੇ ਤਾਂ ਕੋਈ ਨਹੀਂ ਸਾਡੀ ਪ੍ਰਸ਼ਾਸਨ ਨਾਲ ਮੀਟਿੰਗ ਹੋਈ, ਚੱਲ ਰਹੀ ਹੈ ਥੋੜ੍ਹੀ ਬਹੁਤੀ ਗੱਲਬਾਤ, ਪਰ ਅਜੇ ਕੋਈ ਸਿੱਟਾ ਨਹੀਂ ਨਿਕਲਿਆ। ਬਾਕੀ ਅਜੇ ਤਾਂ ਇੱਦਾਂ ਹੀ ਚੱਲ ਰਿਹਾ ਵਾ।
ਕਿਹੜੇ ਕਿਹੜੀ ਗੱਲ ਤੇ ਗੱਲ ਦੀ ਸਹਿਮਤੀ ਨਹੀਂ ਬਣ ਪਾ ਰਹੀ? ਕਿਉਂਕਿ ਕੱਲ ਪਰਸੋਂ ਕੱਲ ਵੀ ਦੋ ਮੀਟਿੰਗਾਂ ਹੋਈਆਂ ਸੀ। ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤੇ DC ਨਾਲ ਤੁਸੀਂ ਮੰਗ ਪੱਤਰ ਵੀ ਦਿੱਤਾ ਸੀ, DC ਸਾਹਿਬ ਨੇ ਵੀ ਇੱਕ ਦਿਨ ਦਾ ਟਾਈਮ ਤੁਹਾਡੇ ਕੋਲ ਮੰਗਿਆ ਸੀ, ਲੇਕਿਨ ਉਹ ਗੱਲ ਅ, ਬਣੀ ਨਹੀਂ, ਉਹਨਾਂ ਨੇ ਜ਼ਿਆਦਾ ਗੌਰ ਨਹੀਂ ਕੀਤਾ। ਸੋ ਕੱਲ ਦਾ ਤੁਸੀਂ ਇਸ ਜਗ੍ਹਾ ਤੇ ਧਰਨਾ ਲਗਾ ਕੇ ਬੈਠੇ ਹੋ, ਦਿਨ ਰਾਤ ਭੁੱਖ ਹੜਤਾਲ ਲਗਾਤਾਰ ਜਾਰੀ ਹੈ ਤੇ ਮੰਗ ਹੈ ਕਿ ਜਦੋਂ ਤੱਕ ਤੁਹਾਡੀ ਮੰਗ ਨਹੀਂ ਪੂਰੀ ਹੋਏਗੀ, ਜਦੋਂ ਤੱਕ ਉਹਨਾਂ ਦੀ ਜੇਲ੍ਹ ਨੂੰ ਸ਼ਿਫਟ ਨਾ ਕੀਤਾ ਜਾਏ, ਤਾਂ ਜਦੋਂ ਤੱਕ ਤੁਹਾਡੇ ਬੱਚੇ ਅਹ, ਜਿਹੜਾ ਅੰਨ ਦਾ ਦਾਣਾ ਨਹੀਂ ਪਾਓਗੇ, ਉਦੋਂ ਤੱਕ ਤੁਸੀਂ ਵੀ ਅੰਨ ਦਾ ਦਾਣਾ ਮੂੰਹ 'ਚ ਨਹੀਂ ਪਾਓਗੇ।
ਹਾਂਜੀ, ਇਹੀ ਸਾਡੀ ਮੰਗ ਆ, ਉਹਨਾਂ ਦੀ ਵੀ, ਪ੍ਰ- ਅਸ਼ਾਮ ਵਾਲੇ ਸਿੰਘਾਂ ਦੀ ਵੀ ਇਹੀ ਮੰਗ ਆ, ਜਿੰਨੀ ਦੇਰ ਸਾਨੂੰ ਪੰਜਾਬ ਦੀ ਧਰਤੀ ਤੇ ਨਹੀਂ ਲਿਆਉਂਦੇ, ਅਸੀਂ ਅੰਨ ਦਾ ਦਾਣਾ ਨਹੀਂ ਮੂੰਹ 'ਚ ਪਾਵਾਂਗੇ।
ਹੂੰ।
ਸਾਡੀ ਵੀ ਇਹੋ ਹੀ ਆ ਕਿ ਜਿੰਨੇ ਚਿਰ ਸਾਡੇ ਬੱਚਿਆਂ ਨੂੰ ਇੱਥੇ ਲਿਆਂਦਾ ਜਾਵੇ, ਸਾਡੀ ਇਹੋ ਹੀ ਮੰਗ ਆ ਬਸ, ਹੋਰ ਤੇ ਕੋਈ ਸਾਡੀ ਖਾਸ ਐਡੀ ਮੰਗ ਨਹੀਂ ਹੈਗੀ। ਉਹਨੇ ਜੇਲ੍ਹ ਤਬਦੀਲ ਕੀਤੀ ਜਾਵੇ, ਉਹ ਉੱਥੇ ਨਹੀਂ ਰਹਿਣਾ ਚਾਹੁੰਦੇ, ਉਹ ਕਹਿੰਦੇ ਸਾਡੀ ਜਾਨ ਨੂੰ ਖਤਰਾ ਹੈ ਇੱਥੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਅੱਜ ਤੁਹਾਡੇ ਕੋਲ ਆਏ ਸੀ, ਕੀ ਗੱਲ ਕੀਤੀ ਉਹਨਾਂ ਨੇ? ਕੀ ਅਹ, ਆਸ਼- ਆਸ਼ਵਾਸਨ ਦਿੱਤਾ, ਨਾਲ ਤੁਹਾਡੇ ਹਮੇਸ਼ਾ ਖੜੇ?
ਹਾਂਜੀ, ਉਹ ਸ਼੍ਰੋਮਣੀ ਕਮੇਟੀ ਵਾਲਿਆਂ ਦਾ ਬਹੁਤ ਸਾਥ ਆ, ਉਹ ਕਹਿੰਦੇ ਵਿਚਾਰ ਕਰਦੇ ਆ ਅਸੀਂ, ਜੋ ਵੀ ਗੱਲਬਾਤ ਗਾੜੀ ਹੋਊ ਦੱਸਾਂਗੇ ਤੁਹਾਨੂੰ।
ਹੂੰ।
ਇੱਥੇ ਮਿਲ ਕੇ ਗਏ ਸਾਨੂੰ, ਬਾਕੀ ਉਹਨਾਂ ਦਾ ਬਹੁਤ ਸਾਨੂੰ ਸਾਥ ਦੇ ਰਹੇ ਆ ਉਹ। ਹਾਂਜੀ।
ਸੋ Amritpal ਜੀ ਦੀ ਮਾਤਾ ਦੁਆਰਾ ਸਾਫ਼ ਤੌਰ ਤੇ ਕਿਹਾ ਗਿਆ ਕਿ ਜਿਹੜੀ ਮੰਗਾਂ ਲੈ ਕੇ ਉਹ ਧਰਨੇ ਤੇ ਬੈਠੇ ਸੀ, ਜਿਹੜੀ ਮੰਗਾਂ ਲੈ ਕੇ ਉਹਨਾਂ ਨੇ ਭੁੱਖ ਹੜਤਾਲ ਦੀ ਸ਼ੁਰੂਆਤ ਕੀਤੀ ਸੀ, ਉਹ ਅੱਜ ਵੀ ਹਾਲਾਂਕਿ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਉਹਨਾਂ ਦੀ ਗੱਲਬਾਤ ਜ਼ਰੂਰ ਚੱਲ ਰਹੀ ਹੈ, ਲੇਕਿਨ ਹਾਲੇ ਤੱਕ ਉਸ ਗੱਲ ਦਾ ਕੋਈ ਸਿੱਟਾ ਨਿਕਲ ਕੇ ਸਾਹਮਣੇ ਨਹੀਂ ਆਇਆ ਹੈ। ਸੋ ਉਹਨਾਂ ਦੀ ਮੰਗਾਂ ਜ਼ਰੂਰ, ਜਿਹੜੀ ਮੰਗ ਲੈ ਕੇ ਉਹ ਬੈਠੇ ਸੀ, ਹਾਲੇ ਤੱਕ ਉਹ ਮੰਗਾਂ ਪੂਰੀਆਂ ਨਹੀਂ ਹੋਈਆਂ। ਸੋ ਉਹ ਤਸਵੀਰਾਂ ਹੈਰੀਟੇਜ ਸਟਰੀਟ ਅ, ਤੇ ਬੈਠੇ ਆ। ਸੋ ਦੂਸਰੇ ਪਾਸੇ ਤੁਹਾਨੂੰ ਦਿਖਾ ਦਈਏ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਿਹੜਾ ਆਹ ਰਸਤਾ ਜਾਂਦਾ ਵਾ, ਸੋ ਇਸ ਰਸਤੇ ਥਾਣੀ ਸ਼ਰਧਾਲੂ ਜ਼ਰੂਰ ਆਉਂਦੇ ਆ। ਸੋ ਮੰਗਾਂ ਜ਼ਰੂਰ ਜਿਹੜੀ ਜਦੋਂ ਧਰਨੇ ਤੇ Amritpal ਦੇ ਪਰਿਵਾਰ ਅਤੇ ਉਸਦੇ ਸਾਥੀਆਂ ਦੇ ਪਰਿਵਾਰਾਂ ਵੱਲੋਂ ਬਹਿਣਾ ਸੀ, ਉਦੋਂ ਜ਼ਰੂਰ ਕਿਹਾ ਗਿਆ ਸੀ ਕਿ ਜਦੋਂ ਤੱਕ ਉਹਨਾਂ ਦੇ ਬੱਚਿਆਂ ਦੀ, ਜਿਹੜੇ Amritpal ਅਤੇ ਉਸਦੇ ਸਾਥੀਆਂ ਦੀ ਜੇਲ੍ਹ ਨੂੰ ਸ਼ਿਫਟ ਨਹੀਂ ਕੀਤਾ ਜਾਏਗਾ, ਪੰਜਾਬ ਦੇ ਵਿੱਚ ਨਹੀਂ ਲਿਆਂਦਾ ਜਾਏਗਾ, ਜਦੋਂ ਤੱਕ ਉਹਨਾਂ ਦੇ ਬੱਚੇ ਅੰਨ ਦਾ ਦਾਣਾ ਮੂੰਹ 'ਚ ਨਹੀਂ ਪਾਉਗੇ ਤੇ ਉਦੋਂ ਤੱਕ ਉਹ ਵੀ ਅੰਨ ਦਾ ਦਾਣਾ ਮੂੰਹ 'ਚ ਨਹੀਂ ਪਾਉਗੇ। ਸੋ ਇਹ ਮੰਗ ਲੈ ਕੇ ਅੱਜ ਵੀ ਤੀਸਰੇ ਦਿਨ ਦੇ ਵਿੱਚ ਇਸ ਦੀ ਸ਼ੁਰੂਆਤ ਹੋ ਚੁੱਕੀ ਹੈ, ਲਗਾਤਾਰ ਬੈਠੇ ਆ ਤੇ ਇਹ ਲਗਾਤਾਰ ਪ੍ਰਸ਼ਾਸਨ ਕੋਲੋਂ ਵੀ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਜੋ ਮੰਗ ਪੱਤਰ ਦਿੱਤਾ ਸੀ, ਉਹਨਾਂ ਨਾਲ ਜਿਹੜੀ ਮੀਟਿੰਗ ਹੋਈ ਸੀ, ਜਿਹੜੇ ਮੁੱਦਿਆਂ ਨੂੰ ਲੈ ਕੇ ਮੀਟਿੰਗ ਹੋਈ ਸੀ, ਉਹ ਮੰਗਾਂ ਨੂੰ ਜਲਦ ਤੋਂ ਜਲਦ ਮੰਨ ਲਿੱਤਾ ਜਾਏ, ਨਹੀਂ ਤੇ ਇਹ ਜਿਹੜਾ ਰੋਸ ਪ੍ਰਦਰਸ਼ਨ ਹੈ, ਜਿਹੜਾ ਅ, ਧਰਨਾ ਲਗਾਇਆ ਗਿਆ ਹੈ, ਇਹ ਅੱਗੇ ਵੀ ਉਹਨਾਂ ਦਾ ਜਾਰੀ ਰਹੇਗਾ। ਅਮਿਤ ਸ਼ਰਮਾ, Punjab Tak, Amritsar.